ਗੋਲਾ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਇਸ ਸਮੇਂ ਨਾਗਣੀ ਦੇ ਵਿੱਚ ਗੋਲਾ ਫਸਾਇਆ ਹੋਇਆ। ਬਈ ਇਹ ਗੋਲੇ ਉਹਨਾਂ ਨੇ ਤਾਂ ਸਿੱਟੇ ਸੀ ਵੀ ਤੁਸੀਂ ਭੱਜਣਗੇ, ਤੁਸੀਂ ਨਾਗਣੀਆਂ ਟੰਗੀ ਫਿਰਦੇ ਹੋ।
ਹੋਇਆ ਕੀ ਕਿ ਜਦੋਂ ਸਿੱਟਿਆ, ਨਾਲੇ ਸਿੰਘ ਸਾਹਿਬ ਨੇ ਉੱਤੇ ਗਿੱਲੀ ਬੋਰੀ ਸੁੱਟੀ ਤੇ ਨਾਲੇ ਨਾਗਣੀ 'ਚ ਠੋਕ ਲਿਆ।
ਅੱਛਾ,
ਤੁਹਾਨੂੰ ਹੁਣ ਇਹ ਦੱਸ ਦਿਓ, ਇਹ ਪਿਛਲੀ ਵਾਰੀ ਜਿਹੜਾ ਸੀਗਾ ਨਾ, ਉਹ ਟ੍ਰੇਨਿੰਗ ਸੀਗੀ, ਐਤਕੀ ਤੇ ਪੂਰੇ ਤਿਆਰ ਬਰ ਤਿਆਰ ਨੇ।
ਅਸੀਂ ਤਾਂ ਖੜ ਖੜ ਗੋਲੇ ਉਡੀਕਦੇ ਆ, ਸਿੱਟੋ ਜਿੰਨੇ ਸਾਡੇ ਸਿੱਟ ਸਕਦੇ ਸਿੱਟ ਲਓ।
ਇੱਥੇ ਭੱਜਣ ਵਾਲਾ ਕੋਈ ਨਹੀਂ ਆਇਆ ਗੋਲੇ ਦੇਖ ਕੇ, ਇੱਥੇ ਸਾਰੇ ਗੋਲੇ ਨੱਪਣ ਵਾਲੇ ਆਏ ਵਾ।
ਉਹਨਾਂ ਨੂੰ ਡਰ ਕਿੰਨਾ ਹੈ, ਭੈ ਕਿੰਨਾ ਹੈ ਕਿ ਬੰਦੇ ਨਹੀਂ ਗੋਲੇ ਦਾਗ ਰਹੇ, ਇਸ ਵਾਰੀ ਡਰੋਨਾਂ ਨਾਲ ਸੁੱਟ ਰਹੇ ਨੇ।
ਹਾਂ, ਉਹਨਾਂ ਨੇ ਵੀ ਆਪਣੀ ਤਿਆਰੀ ਵੱਧ ਕੀਤੀ ਹੋਈ ਕਹਿੰਦੇ ਅਸੀਂ,
ਉਹ ਇਹ ਤਿਆਰੀਆਂ ਤਿਊਰੀਆਂ ਕਾਹਦੀਆਂ ਕੀਤੀਆਂ ਨੇ? ਵੇਖੋ, ਇਹ ਕੋਈ ਤਿਆਰੀ ਹੈ? ਆਪਣਿਆਂ ਨੂੰ ਰੋਕਣ ਦੀ ਕਾਹਦੀ ਤਿਆਰੀ? ਜਾਂ ਤੇ ਕਹਿਣ ਪੰਜਾਬ ਭਾਰਤ ਦਾ ਹਿੱਸਾ ਨਹੀਂ, ਇੰਡੀਆ ਦਾ ਹਿੱਸਾ ਨਹੀਂ, ਫਿਰ ਤੇ ਤਿਆਰੀ ਹੋਏ। ਇੰਨੀ ਕੋਈ ਤਿਆਰੀ ਆਪਣੇ ਬਾਰਡਰਾਂ ਤੇ ਕਰਨ, ਚਾਈਨਾ ਵਾਲੇ ਇਹਨਾਂ ਨੂੰ ਧੱਕਾ ਪਾਉਣ ਡਏ ਆ, ਉੱਥੇ ਤਿਆਰੀ ਦਿਖਾਣ। ਨਹੀਂ ਤੇ ਇਹ ਤੇ ਦਿੱਲੀ ਤੱਕ ਜਾਣਗੇ, ਅੱਜ ਨਹੀਂ ਜਾਣਗੇ, ਕੱਲ ਜਾਣਗੇ।
ਪਰ ਜਦੋਂ ਮਾਹੌਲ ਬਣ ਗਿਆ, ਜੇ ਤੁਹਾਡੇ ਆਗੂ ਨੇ ਕਹਿ ਦਿੱਤਾ ਵੀ ਚਲੋ ਬਈ ਦਿੱਲੀ ਜਾਣਾ, ਫੇਰ
ਨੂੰ ਹਾਂ ਬਸ ਚੱਕ ਦੇ ਕੰਮ ਨੂੰ, ਪ੍ਰਵਾਹ ਨਹੀਂ ਹੈ ਕੋਈ। ਨੰਗੀ ਕਿਰਪਾਨਾਂ ਪਰ ਨੱਚਣੇ ਵਾਲੇ ਯਾਰ ਨੇ ਤਾਂ ਕਿਹੜੀ ਗੱਲ ਹੈ ਜੋ
ਕਿ ਮੀਟਿੰਗ ਦਾ ਵੀ ਸੱਦਾ ਆ ਰਿਹਾ ਹੈ ਵੀ ਮੀਟਿੰਗ ਦੁਬਾਰਾ ਕਰ ਲੈਂਦੇ ਆ, ਵੀ ਅਸੀਂ ਤਾਂ ਚਾਹੁੰਦੇ ਆ ਵੀ ਕਿਸਾਨਾਂ ਦਾ ਭਲਾ ਕਰ।
ਕੋਈ ਨਹੀਂ ਆਂਦਾ ਜੀ।
ਭਾਜੀ, ਸੱਦੇ ਇਹਨਾਂ ਨੇ ਦੇਣੇ ਹੀ ਦੇਣੇ ਆ, ਜਿੰਨਾ ਚਿਰ ਹੱਲ ਨਹੀਂ ਹੁੰਦਾ ਇਹ ਮੁੜਦੇ ਨਹੀਂ। ਸੱਦਿਆ ਨਾ ਨਹੀਂ ਜਾਣਾ, ਵਿਆਹ ਕਰਾ ਕੇ ਹੀ ਜਾਣਾ ਸਾਰਿਆਂ।
ਇਸ ਸਮੇਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਪੰਜਾਬ ਤੇ ਹਰਿਆਣੇ ਦਾ ਬਾਰਡਰ ਹੈ, ਜਿੱਥੇ ਹਰਿਆਣਾ ਪੁਲਿਸ ਦੇ ਵੱਲੋਂ ਬਹੁਤ ਸਾਰੇ ਅੱਗੇ ਬੈਰੀਗੇਟਿੰਗ ਕਰਕੇ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਬੰਧ ਕੀਤੇ ਹੋਏ ਆ। ਪਰ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਕਿਸਾਨ ਵੀ ਇਸ ਸਮੇਂ ਇਸ ਥਾਂ ਦੇ ਉੱਤੇ ਖੜੇ ਆ। ਵਿੱਚ ਵਿੱਚ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂ ਫੋਰਸਿਸ ਜੋ ਲੱਗੀਆਂ ਹੋਈਆਂ ਉਹਨਾਂ ਵੱਲੋਂ ਜੋ ਗੋਲੇ ਦਾਗੇ ਜਾਂਦੇ ਆ, ਅ, ਅਥਰੂ ਗੈਸ ਦੇ, ਟੀਅਰ ਗੈਸ ਦੇ ਜੋ ਗੋਲੇ ਸਿੱਟੇ ਜਾਂਦੇ ਆ, ਉਹਨਾਂ ਦੇ ਨਾਲ ਵੀ ਕਾਫੀ ਇੱਕ ਵਾਰ ਅ, ਭਗਦੜ ਮਚੀ, ਕਿਉਂਕਿ ਅ, ਕਾਫੀ ਹਾਰਮਫੁਲ ਰਹਿੰਦੇ ਆ ਸਕਿਨ ਨੂੰ ਵੀ ਲੈ ਕੇ, ਅੱਖਾਂ ਨੂੰ ਲੈ ਕੇ ਵੀ। ਪਰ ਅ, ਕਿਸਾਨ ਵੀਰ ਵੀ ਇੱਥੇ ਮੌਜੂਦ ਆ ਤੇ ਗੋ- ਗੋਲਾ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਇਸ ਸਮੇਂ ਨਾਗਣੀ ਦੇ ਵਿੱਚ ਗੋਲਾ ਫਸਾਇਆ ਹੋਇਆ। ਬਈ ਇਹ ਗੋਲੇ ਉਹਨਾਂ ਨੇ ਤਾਂ ਸਿੱਟੇ ਸੀ ਵੀ ਤੁਸੀਂ ਭੱਜਣਗੇ, ਤੁਸੀਂ ਨਾਗਣੀਆਂ ਟੰਗੀ ਫਿਰਦੇ ਹੋ।
ਹੋਇਆ ਕੀ ਕਿ ਜਦੋਂ ਸਿੱਟਿਆ, ਨਾਲੇ ਸਿੰਘ ਸਾਹਿਬ ਨੇ ਉੱਤੇ ਗਿੱਲੀ ਬੋਰੀ ਸੁੱਟੀ ਤੇ ਨਾਲੇ ਨਾਗਣੀ 'ਚ ਠੋਕ ਲਿਆ।
ਅੱਛਾ ਅੱਛਾ,
ਤੁਹਾਨੂੰ ਹੁਣ ਇਹ ਦੱਸ ਦਿਓ, ਇਹ ਪਿਛਲੀ ਵਾਰੀ ਜਿਹੜਾ ਸੀਗਾ ਨਾ, ਉਹ ਟ੍ਰੇਨਿੰਗ ਸੀਗੀ, ਐਤਕੀ ਤੇ ਪੂਰੇ ਤਿਆਰ ਬਰ ਤਿਆਰ ਨੇ। ਉਹਨਾਂ ਨੂੰ ਡਰ ਕਿੰਨਾ ਹੈ, ਭੈ ਕਿੰਨਾ ਹੈ ਕਿ ਬੰਦੇ ਨਹੀਂ ਗੋਲੇ ਦਾਗ ਰਹੇ, ਇਸ ਵਾਰੀ ਡਰੋਨਾਂ ਨਾਲ ਸੁੱਟ ਰਹੇ ਨੇ।
ਹਾਂ, ਉਹਨਾਂ ਨੇ ਵੀ ਆਪਣੀ ਤਿਆਰੀ ਵੱਧ ਕੀਤੀ ਹੋਈ ਕਹਿੰਦੇ ਅਸੀਂ।
ਉਹ ਇਹ ਤਿਆਰੀਆਂ ਤਿਊਰੀਆਂ ਕਾਹਦੀਆਂ ਕੀਤੀਆਂ ਨੇ? ਵੇਖੋ, ਇਹ ਕੋਈ ਤਿਆਰੀ ਹੈ? ਆਪਣਿਆਂ ਨੂੰ ਰੋਕਣ ਦੀ ਕਾਹਦੀ ਤਿਆਰੀ? ਆਪ ਜਾਂ ਤੇ ਕਹਿਣ ਪੰਜਾਬ ਭਾਰਤ ਦਾ ਹਿੱਸਾ ਨਹੀਂ, ਇੰਡੀਆ ਦਾ ਹਿੱਸਾ ਨਹੀਂ, ਫਿਰ ਤੇ ਤਿਆਰੀ ਹੋਏ। ਇੰਨੀ ਕੋਈ ਤਿਆਰੀ ਆਪਣੇ ਬਾਰਡਰਾਂ ਤੇ ਕਰਨ, ਚਾਈਨਾ ਵਾਲੇ ਇਹਨਾਂ ਨੂੰ ਧੱਕਾ ਪਾਉਣ ਡਏ ਆ, ਉੱਥੇ ਤਿਆਰੀ ਦਿਖਾਣ।
ਆਪਣਿਆਂ ਨਾਲ ਲੜ ਕੇ ਕਦੀ ਨਹੀਂ ਤਿਆਰੀ ਹੁੰਦੀ। ਉਹਨਾਂ ਨੂੰ ਇੱਕੋ ਹੀ ਬੇਨਤੀ ਭਾਈ, ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਅਸੀਂ ਉਹਨਾਂ ਨੂੰ ਪੂਰੀਆਂ ਕਰ ਦਿਓ, ਨਹੀਂ ਤੇ ਇਹ ਤੇ ਦਿੱਲੀ ਤੱਕ ਜਾਣਗੇ, ਅੱਜ ਨਹੀਂ ਜਾਣਗੇ ਕੱਲ੍ਹ ਜਾਣਗੇ। ਵੱਡੇ ਜਿੰਨੇ ਵੀ ਲੀਡਰ ਆ ਸਾਰੇ, ਮੀਟਿੰਗ ਚੱਲਦੀ ਪਈ ਹੈ। ਇਹ ਜਦੋਂ ਵਾਹਿਗੁਰੂ ਨੇ ਕਿਰਪਾ ਕਰਨੀ ਹੈ ਤੇ ਮਿੰਟ ਦਸਾਂ ਵੀਹਾਂ ਦਾ ਗੇਮ ਹੈ ਸਾਰੀ।
ਤੁਸੀਂ ਕਹਿੰਦੇ ਵੀ ਆਪਣੇ ਆ, ਉਹ ਵੀ ਕਹਿੰਦੇ ਵੀ ਕਿਸਾਨ ਸਾਡੇ ਆਪਣੇ, ਅਸੀਂ ਕਿਸਾਨਾਂ ਦੇ ਲਈ ਬਹੁਤ ਯੋਜਨਾਵਾਂ ਚਲਾਈਆਂ, ਅਸੀਂ ਕਿਸਾਨਾਂ ਦਾ ਭਲਾ ਚਾਹੁੰਦੇ ਆ, ਪਰ ਫਿਰ ਉਹ ਖਟਾਸ ਕਿੱਥੇ ਬਣੀ ਹੋਈ ਆ? ਇਹ ਫੈਸਲਾ ਕਿਉਂ ਨਹੀਂ ਹੋ ਪਾ ਰਿਹਾ? ਮੰਗਾਂ ਤੁਹਾਡੀਆਂ ਕਿਉਂ ਉੱਥੇ ਦੀ ਉੱਥੇ ਖੜੀਆਂ?
ਉਹ ਦਿਲੋਂ ਨਹੀਂ ਕਹਿੰਦੇ, ਅਸੀਂ ਤੇ ਦਿਲੋਂ ਕਹਿੰਦੇ ਆਪਣੇ, ਉਹ ਦਿਲੋਂ ਕਹਿਣ ਤੇ ਸਾਨੂੰ ਉੱਥੇ ਸੱਦਣ ਨਾ। ਕੋਈ ਬੰਦਾ ਵਿਹਲਾ ਨਹੀਂ, ਹਰ ਬੰਦਾ ਲੱਖਾਂ ਕਰੋੜਾਂ ਨਹੀਂ ਅਰਬਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਕਰਕੇ ਆਉਂਦੇ ਆ। ਇਹ ਸਾਡੇ ਜਿੰਨੇ ਵੀਰ ਨੇ ਨੁਕਸਾਨ, ਜਿਹੜਾ ਬੰਦਾ ਵੀ ਆਪਣਾ ਕੰਮ ਛੱਡ ਕੇ ਆਇਆ ਵਿਹਲਾ ਕੋਈ ਨਹੀਂ। ਪੂਰੇ ਦੇਸ਼ ਦਾ ਢਿੱਡ ਭਰਦਾ ਪੰਜਾਬ। ਤੁਹਾਨੂੰ ਪਤਾ ਹੋਣਾ ਕਿ ਸੱਠ ਪਰਸੈਂਟ ਜੋ ਉਪਜ ਹੈ ਖੇਤੀ ਦੀ ਉਹ ਪੰਜਾਬ ਕਰਦਾ, ਤੇ ਜਦੋਂ ਇਹਨਾਂ ਨੂੰ ਕਿਤੇ ਨਾ ਮਿਲਿਆ ਫਿਰ ਇਹਨਾਂ ਨੇ ਪਿੱਟਣਾ। ਜਦੋਂ ਅੰਨ ਦੀ ਘਾਟ ਹੁੰਦੀ ਉਦੋਂ ਸਾਡੇ ਕਿਸਾਨ ਸਾਡੇ, ਹੁਣ ਇਹਨਾਂ ਦੇ ਨਕਲੀ ਕਿਸਾਨ ਆ ਜਿਨ੍ਹਾਂ ਨੂੰ ਇਹ ਪੈਸਾ ਧੇਲਾ ਦੇਈ ਜਾਂਦੇ ਆ। ਪੰਜਾਬ ਦਾ ਕਰਜ਼ਾ ਨਹੀਂ ਮਾਫ ਕੀਤਾ। ਹੁਣ ਤੁਹਾਨੂੰ ਪਤਾ ਹੋਣਾ ਕਿੰਨੇ ਬੰਦੇ ਨੀਰਜ ਮੋਦੀ, ਇੱਕ ਦੋ ਹੋਰ ਮੋਦੀ, ਮੈਂ ਕਹਿੰਦਾ ਇਹ ਵੀ ਮੋਦੀ ਵਿੱਚ ਹੀ ਖਰੇ ਭਰਾ ਹੀ ਆਪੇ ਜੇ, ਉਹ ਲੈ ਕੇ ਚੱਲ ਗਏ, ਇਹਨਾਂ ਕੋ ਸਾਂਭੇ ਨਹੀਂ ਗਏ। ਹੁਣ ਇਹਨਾਂ ਨੇ, ਮੈਨੂੰ ਨਾਮ ਭੁੱਲ ਗਿਆ, ਇੱਕ ਬੰਦੇ ਦਾ ਇੰਨਾ ਕੁ ਜ਼ਿਆਦਾ ਕਰਜ਼ਾ ਮਾਫ ਕੀਤਾ ਕਿ ਪੰਜਾਬ ਸਾਰੇ ਦਾ ਮਾਫ ਹੋ ਜਾਣਾ ਸੀਗਾ। ਇਹ ਸਾਨੂੰ ਲੁੱਟ ਖਸੁੱਟ ਕੇ ਦਿੱਲੀ ਦਾ ਨਾ, ਹਮੇਸ਼ਾ ਦਿੱਲੀ ਤੇ ਪੰਜਾਬ ਦੀ ਬਣੀ ਨਹੀਂ, ਪਰ ਦਿੱਲੀ ਪੰਜਾਬੀਆਂ ਨੇ ਦਾਨ 'ਚ ਦਿੱਤੀ ਹੋਈ ਹੈ, ਮੋਦੀ ਕਿਤੇ ਭੁਲੇਖੇ 'ਚ ਨਾ ਰਵੇ।
ਪਰ ਲੋਕ ਕਈ ਜਿਹੜੇ ਹੈਗੇ ਆ, ਉਹ ਤੁਹਾਡੇ ਜਦੋਂ ਵੀਡੀਓਜ਼ ਪੈਂਦੇ ਕਮੈਂਟ ਕਰਦੇ ਆ, ਉਹ ਕਹਿੰਦੇ ਹੁਣ ਪਹਿਲਾਂ ਟਰੈਕਟਰ ਲੈ ਲੈ ਕੇ ਕਰਜ਼ੇ ਲੈ ਕੇ ਟਰੈਕਟਰ ਲਈ ਜਾਂਦੇ ਆ, ਤੇ ਫਿਰ ਹੁਣ ਬਾਅਦ ਚ ਖੁਦਕੁਸ਼ੀਆਂ ਕਰੀ ਜਾਂਦੇ ਆ, ਤੇ ਫਿਰ ਹੁਣ ਆ ਕਰਜ਼ੇ ਮਾਫ ਕਰਾਉਣ ਤੁਰ ਪਏ ਡਾਰਾਂ ਬੰਨ੍ਹ ਕੇ।
ਵੇਖੋ, ਇਹ ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਇਹ ਚਾਪਲੂਸ ਆ ਉਹਨਾਂ ਦੇ, ਕੁੱਤੇ ਕਹਿ ਦੇਣਾ ਜਿਹੜੇ ਇਹੋ ਜਿਹੇ ਲੋਕ ਕਰਦੇ ਆ ਨਾ ਕਮੈਂਟ, ਸੱਚਾਈ ਨਹੀਂ ਪਤਾ। Facebook ਦੇ ਉਹ ਬਣੇ ਆ ਸਾਰੇ ਪ੍ਰਧਾਨ, ਸੱਚਾਈ ਤੇ ਇੱਥੇ ਆ ਕੇ ਹੁਣ ਤੁਹਾਨੂੰ ਵੀਰੇ ਸੱਚਾਈ ਦਾ ਪਤਾ, ਜਿੰਨੇ ਵੀਰ ਖੜੇ ਆ, ਬਜ਼ੁਰਗ ਖੜੇ, ਇਹ ਸੱਚਾਈ ਦਾ ਪਤਾ। ਉਹ ਤੇ ਘਰ ਬੈਠੇ ਟੀਵੀ ਲਾਏ ਕਮੈਂਟ ਕਰੀ ਜਾਂਦੇ ਆ, ਉਹ ਕੁੱਤੇ ਭੌਂਕਦੇ ਹੁੰਦੇ ਆ, ਭੌਂਕੇ ਹਾਥੀ ਤੁਰੇ ਜਾਂਦੇ ਆ।
ਬਾਈ ਤੁਸੀਂ ਗੋਲਾ ਜਦੋਂ ਆਇਆ ਤੁਸੀਂ ਬੋਰੀ ਸਿੱਟ ਲਈ ਉੱਤੇ, ਲੋਕ ਤਾਂ ਭੱਜਦੇ ਆ ਵੀ ਇੱਧਰ ਉੱਧਰ ਨੂੰ, ਵੀ ਗਰਮ ਹੋਣਾ ਗੋਲਾ ਕਿਤੇ ਫਟ ਨਾ ਜਾਵੇ, ਨੁਕਸਾਨ ਨਾ ਕਰ ਦੇਵੇ, ਤੁਸੀਂ ਕਹਿੰਦੇ ਬੋਰੀ ਪਾ ਲਈ ਉੱਤੇ ਉਹਦੇ।
ਭਾਜੀ ਇਹ ਭੁੱਲ ਜਾਂਦੇ ਆ, ਇਹ ਨਾਗਣੀ ਦਾ ਆਪਣੇ ਹੱਥੀਂ ਸਿੱਟਿਆ ਆ ਜੀ। ਨਾਲੇ ਕਿ ਜਾਣੇ ਸ਼ੁਰੂ ਤੋਂ ਪਤਾ ਜਿਹੜੀ ਸਾਡੀ ਸਿੱਖ ਕੌਮ ਰਹੀ ਆ ਆਪਣੀ ਸ਼ੁਰੂ ਤੋਂ, ਇਹਨਾਂ ਦਾ ਇਤਿਹਾਸ ਕਦੇ ਨਹੀਂ ਪਿਛਲੇ ਫੋਲ ਕੇ ਦੇਖ ਲੈਣਾ। ਇੱਕ ਇੱਕ ਬੰਦਾ ਸਵਾ ਸਵਾ ਲੱਖ ਨਾਲ ਲੜਨ ਵਾਲਾ ਸੀ। ਇਹ ਤਾਂ ਅਸੀਂ ਤਾਂ ਦੇਖਦੇ ਆ ਵੀ ਸੁਣੀਆਂ ਪ੍ਰਧਾਨ ਕਰਦੇ ਕੀ ਆ, ਕਹਿ ਦੇ ਤਾਂ ਕੁਛ ਵੀ ਹੈ ਨਹੀਂ ਮੋਰੇ ਚੱਕਣ ਨੂੰ, ਇਦੋਂ ਭਾਵੇਂ ਦੁੱਗਣੇ ਹੋ ਕੇ ਵੀ ਆ ਜਾਣ, ਅਸੀਂ ਤਾਂ ਵੀ ਆ ਜਾਣਗੇ।
ਕਹਿੰਦੇ ਹੁਕਮ ਨਹੀਂ ਆਇਆ।
ਹੁਕਮ ਨਹੀਂ ਆਇਆ, ਅਸੀਂ ਤਾਂ ਖੜ ਖੜ ਗੋਲੇ ਉਡੀਕਦੇ ਆ, ਸਿੱਟੋ ਜਿੰਨੇ ਸਾਡੇ ਸਿੱਟ ਸਕਦੇ ਸਿੱਟ ਲਓ, ਕਿ ਅਸੀਂ ਨਿੱਤ ਖੱਤਿਆਂ ਦੇ ਆਪਣੇ ਸੱਪਾਂ ਦੇ ਸਿਰੀਆਂ ਦੇ ਪੈਰ ਰੱਖ ਰੱਖ ਕੇ ਖੇਤੀ ਕਰਦੇ ਆ। ਜਿਹੜੀ ਤੁਸੀਂ ਗੱਲ ਕੀਤੀ ਕੋਈ ਟਰੈਕਟਰ, ਜੇ ਅਸੀਂ ਮਿਹਨਤ ਗੱਡੀਆਂ ਲਈਆਂ ਜਾਂ ਟਰੈਕਟਰ ਲਏ ਆ, ਅਸੀਂ ਮਿਹਨਤ ਕਰਕੇ ਲਏ ਆ, ਇਹਨਾਂ ਚਪਲੂਸੀਆਂ ਕਰਕੇ ਨਹੀਂ ਲਈਆਂ ਵੀ ਚਪਲੂਸੀਆਂ ਕਰਕੇ ਆਪਾਂ ਲੀਡਰਾਂ ਦਾ ਵੀ ਇਹਦੇ ਰਲ ਜਾਓ ਉਹਨਾਂ ਰਲ ਜਾਓ ਘੁੰਮਾ ਲੈਣਗੇ। ਸਾਡੀਆਂ ਮਿਹਨਤਾਂ ਕੀਤੀਆਂ, ਅਸੀਂ ਆਪਣੀ ਮਿਹਨਤਾਂ ਨਾਲ ਗੱਡੀਆਂ ਲਈਆਂ ਤਾਂ ਮਿਹਨਤਾਂ ਨਾਲ ਟਰੈਕਟਰ ਲਏ ਆ।
ਠੀਕ ਹੈ, ਜੇ ਸਾਡੇ ਕੋਲ ਮਾਤਰ ਬੰਦੇ ਕਿਸੇ ਬੈਂਕ ਚੋਂ ਕਰਜ਼ੇ ਲਏ ਸੀ, ਪਰ ਕਰਜ਼ੇ ਜ਼ਿਆਦਾ ਨਹੀਂ, ਪਹਿਲਾਂ ਸਾਡੇ ਕੋਲ ਮੰਨੇ ਸੀ ਐਮਸੀਡੀ ਦੇ ਨੂੰ ਵੀ ਆਪਣੇ ਸਾਰੇ ਮਾਫ ਕਰਨ ਨੂੰ, ਪਰ ਇਹ ਨਹੀਂ ਹੁਣ ਦੁਬਾਰਾ ਆਪਣੇ ਸਿਰ ਤੇ ਆਪਾਂ ਨਹੀਂ ਆਪ ਪਾਇਆ। ਪਰ
ਕਰਜ਼ੇ ਦੀ ਗੱਲ ਕਰਨਾ ਇੱਕ ਮਿੰਟ। ਕਰਜ਼ਾ ਕਿਹੜਾ ਨਹੀਂ ਲੈਂਦਾ? ਕਾਰਪੋਰੇਟ ਘਰਾਣੇ ਅਰਬਾਂ ਖਰਬਾਂ, ਉਨੀ ਉਹਨਾਂ ਦੀ ਪ੍ਰਾਪਰਟੀ ਨਹੀਂ ਹੁੰਦੀ ਜਿੰਨਾ ਕਰਜ਼ਾ ਲੈ ਲੈਂਦੇ ਆ।
ਕਿਲਾ ਗਹਿਣੇ ਰੱਖਿਆ
ਸਾਡੇ ਤੇ ਇੱਕ ਖੇਤ ਤੇ ਦੋ ਲੱਖ ਦੀ ਲਿਮਟ ਨਹੀਂ ਦਿੰਦੇ, ਉਹਨਾਂ ਦੇ ਕੋਲ ਹੁੰਦਾ ਕੁਝ ਨਹੀਂ, ਅਰਬਾਂ ਖਰਬਾਂ ਮਾਰ ਕੇ ਚੱਲ ਜਾਂਦੇ ਆ।
ਮੋਦੀ ਕੇ ਲੱਖਾਂ ਲੱਖਾਂ ਕੇ ਸੂਟ ਜਾ ਰਹੇ हैं मोदी के, ਲੱਖਾਂ ਲੱਖਾਂ ਕੇ ਮੋਦੀ ਕੇ ਸੂਟ ਜਾ ਰਹੇ।
ਕਿਲਾ ਵੀ ਗਹਿਣੇ ਰੱਖਿਆ ਆ।
ਪਹਿਲਾਂ ਪਾ ਲੈ ਤਾਂ ਚਾਹ ਕਰੇ ਤਾਂ ਚਾਹ ਵਾਲਾ ਖਰੀਦ ਲੇਗਾ ਲੱਖਾਂ ਕੇ ਸੂਟ। ਥਮੀ ਦੱਸੋ ਇਹ ਗੱਲ। ਹਰ ਉਹੀ ਕਹਿ ਰਹੇ ਭੈਣ ਕਿਆ ਬੰਦੇ ਕਹਿ ਰਹੇ ਕਾ ਖੁਦਕੁਸ਼ੀਆਂ ਕਰਾਂ ਸੰਦੋ ਹੀ ਮਿਲ ਜਾ ਲੋਨ, ਜ਼ਮੀਨੋਂ ਪਰ ਮਿਲੇਗਾ ਕੋਈ ਮਿਲ ਜਾਏਗਾ ਲੋਨ। ये जमीन है जदी ले सोच का बंदा लोन ने घटिया बंदे जोन से कह रहे खुदकुशियां करा, हरामी बंदे हैं।
ਬਾਈ ਤੁਸੀਂ ਇਹ ਸਿਹਤ ਸੂਤ ਵੀ ਬਹੁਤ ਬਣਾਈ ਹੋਈ ਆ, ਇਹ ਸ਼ੌਂਕ ਆ ਤੁਹਾਨੂੰ ਇਹ?
कल की घर की किरपा
ਇਹ ਤਾਂ ਬਾਬੇ ਦੀ ਕਿਰਪਾ ਆ ਜੀ।
ਜ਼ੋਰ ਕੰਮ ਆਉਣਾ।
ਇਹ ਜਦੋਂ ਮਾੜਾ ਸਾਡੀ ਥੋੜਾ ਡਾਊਨ ਹੋਣ ਲੱਗਦੇ ਨਾ, ਸਾਨੂੰ ਇਦਾਂ ਦੇ ਫੇਰ ਜਜ਼ਬਾਤ ਸਾਡੇ ਜਾਗਦੇ ਆ, ਅਸੀਂ ਭੁੱਲ ਜਾਈਦਾ ਸਾਡੀ ਜਵਾਨੀ ਤੋਂ। ਅਸੀਂ ਭਾਵੇਂ ਸਿਆਣੇ ਵੀ ਹੋ ਗਏ, ਪਰ ਜਵਾਨੀ ਸਾਡੇ ਫੇਰ ਪੈਦਾ ਹੋ ਜਾਂਦੀ ਆ ਉਦੋਂ। ਅਸੀਂ ਕਹਿੰਦੇ ਜਿਹੜੇ ਗੋਲਿਆਂ ਕਹਿੰਦੇ, ਅਸੀਂ ਤਾਂ ਕਹਿੰਦੇ ਸਿੱਟੋ ਜਿੰਨੇ ਸਿੱਟਣੇ ਸਿੱਟੋ, ਅਸੀਂ ਤੁਹਾਡੇ ਗੋਲਿਆਂ ਕਰਕੇ ਖੜੇ ਆ। ਪਰ ਉਹਨਾਂ ਦੇ ਹੁਣ ਡਰੋਨ ਆਉਣੇ ਬੰਦ ਹੋ ਗਏ ਤਾਂ ਅਸੀਂ ਥੋੜੇ ਆ ਗਏ, ਅਸੀਂ ਆਰਡਰ ਦੇ ਰਹੇ ਆ।
हम भी उत्थी खड़े थे हम।
ਜਿੱਦਣ ਹੋ ਗਿਆ ਉਦੋਂ ਅਸੀਂ ਨਾ ਨਾ ਬਾਛੇ ਪਾਰ ਪਾ ਕੇ ਲੰਘਾਂਗੇ ਲੱਗੇ ਉਹਦੀ ਵੱਖੀਆਂ ਇੱਕ ਦੇਖਣਗੇ।
ਗੋਲੇ ਦੇਖ ਕੇ ਭਾਜੀ ਤੁਸੀਂ ਕਿਹਾ ਭੱਜਣ, ਇੱਥੇ ਭੱਜਣ ਵਾਲਾ ਨਹੀਂ ਕੋਈ ਆਇਆ, ਭੱਜਣ ਵਾਲੇ ਘਰ ਬੈਠੇ ਆ। ਇੱਥੇ ਤਾਂ ਗੋਲੇ ਨੱਪਣ ਵਾਲੇ ਆਏ ਹੋ ਆ, ਇੱਥੇ ਭੱਜਣ ਵਾਲਾ ਕੋਈ ਨਹੀਂ ਆਇਆ ਗੋਲੇ ਦੇਖ ਕੇ। ਇੱਥੇ ਸਾਰੇ ਗੋਲੇ ਨੱਪਣ ਵਾਲੇ ਆਏ ਹੋ ਆ। ਜਿਹੜੇ ਭੱਜਣ ਵਾਲੇ ਤਾਂ ਘਰੇ ਬੈਠੇ, ਉਹ ਤਾਂ ਆਏ ਨਹੀਂ ਡਰਦੇ ਕਿ ਖਰੇ ਗੋਲਿਆਂ ਤੋਂ ਕੀ ਕੀ ਹੋ ਜਾਣਾ।
ਸੋਸ਼ਲ ਮੀਡੀਆ ਤੇ ਕਈ ਬੰਦੇ ਕਹਿੰਦੇ ਮੈਂ ਲਾਇਨ ਆ, ਮੈਂ ਸ਼ੇਰ ਆ, ਬਹੁਤ ਬੰਦੇ ਇਦਾਂ ਦੀ ਕਰਦੇ ਆ ਉਹ।
ਉਹ ਨਕਲੀ ਸ਼ੇਰ ਨੂੰ ਛੱਡ ਦੋ।
और नकली जेर है, असली जेर नहीं है।
ਉਹ ਅੱਜ ਬੰਦਾ ਉਹ ਜਿੱਦਾਂ ਕੁੱਤਾ ਮੂੰਹ ਲੈ ਕੇ ਬੈਠਾ ਹੋਣਾ ਨਾ, ਉਹ ਲਾਇਨ ਸ਼ੇਰ, ਮੈਂ ਨਾਂ ਨਹੀਂ ਲੈਂਦਾ, ਤੁਸੀਂ ਵੀ ਜਾਣਦੇ ਹੋ, ਸਾਰੇ ਜਾਣਦੇ ਜੀ। ਉਹ ਲਾਇਨ ਸ਼ੇਰ ਬੈਠਾ ਹੋਣਾ ਅੱਜ, ਉਹ ਪੂਛ ਸਿਰ ਦੇ ਕੇ। ਕਾਰਨ ਕੀ ਹੁੰਦਾ? ਕਹਿਣ ਨਾਲ ਕੁਝ ਨਹੀਂ ਹੁੰਦਾ। ਕਹਿਣੀ ਔਰ ਕਥਨੀ ਇੱਕ ਹੋਵੇ।
हर गोले ਨੂੰ
ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਉਹ ਹੈ ਮੇਰਾ ਸਿੱਖ, ਤੇ ਮੁਹੰਮਦ ਸਾਹਿਬ ਨੇ ਵੀ ਕਿਹਾ ਕਿ ਮੇਰਾ ਸੱਚਾ ਮੁਸਲਮਾਨ ਉਹ ਹੈ ਜਿਹਦਾ ਫੈਜ਼ ਔਰ ਕੌਲ ਇੱਕ ਹੋਵੇ। ਉਹ ਕਹਿਣੀਆਂ ਕਥਨੀਆਂ, ਕਹਿਣ ਵਾਲੇ ਤੇ ਆ ਗਏ ਇੱਥੇ, ਜਿੰਨੇ ਕਰਨਾ ਉਹ ਆ ਗਏ, ਜਿੰਨਾ ਕਹਿਣਾ ਉਹ ਕਹੀ ਜਾਣ ਜੋ ਕਹਿੰਦੇ ਆ।
ਉਹ ਬਹੁਤ ਕੁਝ ਕਹਿ ਰਹੇ ਖੁੰਡਾ ਪਰ ਬੈਠੇ ਜਿਹੜੇ ਜਿਹੜੇ ਖੁੰਡਾ ਪਰ ਬੈਠੇ ਉਹ ਨਹੀਂ ਚੱਲਣੇ।
ਹਾਂਜੀ ਹਾਂ,
ਬਾਬਾ ਜੀ, ਹਜੇ ਤਾਂ ਉਹ ਧਮਕ ਪਾ ਪਾ ਕੇ ਗੋਲਿਆਂ ਦੀ, ਅਜੇ ਤਾਂ ਮਾਹੌਲ ਜਿਹਾ ਹੀ ਸਰਜਿਆ, ਪਰ ਜਦੋਂ ਮਾਹੌਲ ਬਣ ਗਿਆ, ਜੇ ਤੁਹਾਡੇ ਆਗੂ ਨੇ ਕਹਿ ਦਿੱਤਾ ਵੀ ਚਲੋ ਬਈ ਦਿੱਲੀ ਜਾਣਾ, ਫੇਰ
ਬਸ ਚੱਕ ਦੇ ਕੰਮ ਨੂੰ, ਹਾਂ ਬਸ ਚੱਕ ਦੇ ਕੰਮ ਨੂੰ, ਪਰਵਾਹ ਨਹੀਂ ਹੈ ਕੋਈ। ਨੰਗੀ ਕਿਰਪਾਨਾਂ ਪਰ ਨੱਚਣੇ ਵਾਲੇ ਯਾਰ ਨੇ ਤਾਂ ਕਿਹੜੀ ਗੱਲ ਹੈ ਜੋ ਬਿਨਾਂ ਸਿਰ ਤੇ ਬਿਨਾਂ ਸਿਰ ਤੇ ਲੜਨੇ ਵਾਲੇ ਐਸੇ ਐਸੇ ਗੁਰੂ ਹਮਾਰੇ ਤੋਂ।
ਉਮਰ ਤੁਹਾਡੀ ਉਮਰ ਤੁਹਾਡੀ ਕਾਫੀ ਹੋ ਗਈ, ਤੁਸੀਂ ਜਵਾਨੀ ਵਾਲੀਆਂ ਗੱਲਾਂ ਕਰ ਰਹੇ।
ਸੱਠ ਸਾਲ ਕੀ ਸੱਠ ਸਾਲ की उम्र है, कोई परवाह नहीं है। मरना तो कल भी आज भी फिर क्या कुछ और हो जाएगा, ये करेंगे, कोई परवाह नहीं है। मरना तो है ही है, क्या चीज है, कोई बात तो नहीं है मरने की। तो मरना तो सच जानो, हाँ मरना सच जानो, जूना झूठ, जूना झूठ है।
ਦਾਅ ਤੇ ਲਾਤੀ ਹੁਣ ਜ਼ਿੰਦਗੀ।
ਜਿਹੜਾ ਤੁਸੀਂ ਕਿਹਾ ਨਾ ਵੀ ਜਦੋਂ ਹੁਕਮ ਆਇਆ ਭੁਲੇਖੇ 'ਚ ਰਹਿਣ, ਇਹ ਜਿਹੜੇ ਸਰਕਾਰਾਂ ਉੱਥੋਂ ਹੁਕਮ ਦਿੰਦੀਆਂ, ਇਹਨਾਂ ਨੇ ਜਿੰਨਾ ਹੁਕਮ ਦੇਣਾ, ਇਹ ਅੱਗੇ ਛਾਤੀਆਂ ਡਾਹੁੰਦੇ ਆ ਸਾਡੇ ਉਹ ਪ੍ਰਧਾਨ ਆ ਜਿਹੜੇ ਕਿ ਅੱਗੇ ਤੁਰਦੇ ਆ, ਪਿੱਛੇ ਨਹੀਂ ਕਿ ਪਿੱਛੋਂ ਹੁਕਮ ਆਉਣਾ।
अरे ना तो
ਉਹ ਹੁਕਮ ਦੇਣਾ ਨਹੀਂ, ਉਹਨਾਂ ਨਾਲ ਚੱਲਣਾ। ਜਦੋਂ ਪ੍ਰਧਾਨ ਗਿਆ ਮਗਰ ਸੰਗਤ ਨੇ ਤੇ ਇਦਾਂ ਚਾਂਗਰਾਂ ਮਾਰਦੇ ਜਾਣਾ, ਜਕਾਰੇ ਲਾਉਂਦੇ ਜਾਣਾ, ਇਹ ਤੇ ਦਸ ਮਿੰਟ ਲਾਉਣੇ ਨੇ ਬੰਨੇ ਕਰਦੇ ਆ।
उसके ऊपर
ਸਿਰਫ ਅਜੇ ਰਣਨੀਤੀ ਹੋ ਰਹੀ ਏ, ਉਹਨਾਂ ਨੂੰ ਵੀ ਆਪਣਾ ਜ਼ੋਰ।
ਸੁਣਿਆ ਕਿ ਮੀਟਿੰਗ ਦਾ ਵੀ ਸੱਦਾ ਆ ਰਿਹਾ ਹੈ ਵੀ ਮੀਟਿੰਗ ਦੁਬਾਰਾ ਕਰ ਲੈਂਦੇ ਆ, ਵੀ ਅਸੀਂ ਤਾਂ ਚਾਹੁੰਦੇ ਆ ਵੀ ਕਿਸਾਨਾਂ ਦਾ ਭਲਾ ਕਰ ਦਈਏ।
ਕੋਈ ਨਹੀਂ ਆਂਦਾ
ਭਾਜੀ, ਸੱਦੇ ਇਹਨਾਂ ਨੇ ਦੇਣੇ ਹੀ ਦੇਣੇ ਆ, ਜਿੰਨਾ ਚਿਰ ਹੱਲ ਨਹੀਂ ਹੁੰਦਾ ਇਹ ਮੁੜਦੇ ਨਹੀਂ। ਸੱਦਿਆ ਨਾ ਨਹੀਂ ਜਾਣਾ, ਵਿਆਹ ਕਰਾ ਕੇ ਹੀ ਜਾਣਾ ਸਾਰਿਆਂ ਨੇ। ਹਾਂਜੀ, ਜਿੰਨਾ ਚਿਰ ਜੋ ਅੱਗੇ ਜੋ ਗਲਤੀਆਂ ਹੋ ਗਈਆਂ ਸਾਡੇ ਕੋਲ, ਅਸੀਂ ਉਹ ਵੀ ਠੀਕ ਕਰ ਲਈਆਂ ਐਤਕੀ, ਕਿਉਂਕਿ ਅਸੀਂ ਵੀ ਇੱਕ ਇਨਸਾਨ ਆ, ਗਲਤੀਆਂ ਸਾਰਿਆਂ ਕੋਲ ਹੁੰਦੀਆਂ, ਉਹ ਵੀ ਠੀਕ ਹੋ ਗਿਆ ਸਾਰਾ ਕੁਝ। ਪਰ ਐਤਕੀ ਪੂਰਾ ਸਿਸਟਮ ਪੂਰਾ ਐ ਢਾਂਚੇਬੰਦ ਹੋ ਕੇ ਆਏ ਨੇ। ਅਜੇ ਤੇ ਪੂਰਾ ਸੱਦਾ ਨਹੀਂ ਲੱਗਾ, ਸਿਰਫ ਦੋ ਤਿੰਨ ਜਥੇਬੰਦੀਆਂ ਆਈਆਂ। ਅੱਜ ਬੀਕੇ ਜੀ ਦੁਆਬਾ, ਸਰਦਾਰ ਮਨਜੀਤ ਸਿੰਘ ਰਾਏ, ਉਹ ਵੀ ਆ ਗਏ ਨੇ ਮੀਟਿੰਗ 'ਚ, ਔਰ ਕੱਲ ਤੋਂ ਪਿੰਡਾਂ ਦੇ ਵਿੱਚ ਸਪੀਕਰ ਫਿਰ ਜਾਣਾ। ਦੁਆਬਾ ਦੋਵਾਂ ਤਰ੍ਹਾਂ ਹੀ ਤਗੜਾ ਹੈ, ਯੋਧੇ ਵੀ ਨੇ ਤੇ ਪੈਸੇ ਪੱਖੋਂ ਵੀ। ਫਿਰ ਧੋਕੀ ਪਾ ਦਿੰਦੇ ਆ ਜੀ। ਫਿਕਰ ਨਹੀਂ ਕਰਨਾ, ਸਤਿਗੁਰ ਕਿਰਪਾ ਕਰਨਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਾਸਾ ਹੋ ਜਾਣਾ ਜੋ ਸੰਗਤ ਇਕੱਠੀ ਹੋ ਜੇ, ਫਿਰ ਗੁਰੂਆਂ ਅੱਗੇ ਕੁਛ ਅੜਿਆ?
ਜੇ ਉਹਨਾਂ ਨੇ ਕਿਹਾ ਵੀ ਮੀਟਿੰਗ ਚਲੋ ਪੰਜ ਘੰਟੇ ਚੱਲ ਰਹੀ ਜੀ, ਦਸ ਘੰਟੇ ਹੋ ਗਈ, ਅਜੇ ਗੱਲਬਾਤ ਚੱਲ ਰਹੀ, ਦੋ ਦਿਨ ਹੋ ਗਏ ਜੀ, ਫਿਰ ਗੱਲਬਾਤ ਚੱਲ ਰਹੀ ਚਾਰ ਦਿਨ ਹੋ ਗਏ, ਇਹ ਜੋਸ਼ ਠੰਡਾ ਤਾਂ ਨਹੀਂ ਪੈ ਜੂ?
ਨਾ ਨਾ,
ਵਧੇਗਾ।
ਇਹ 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 ਉਹਨਾਂ ਨੂੰ ਭੁਲੇਖਾ ਹੈ ਕਿ ਜਿੰਨਾ ਜਿੰਨਾ ਉਹ ਉਹ ਕਰਨਗੇ ਨਾ, ਇਹ ਉਹਨਾਂ ਜਿੰਨੀ ਚੀਜ਼ ਨੂੰ ਘੁੱਟੀਏ ਓਨੀ ਫਿਰ ਉੱਭਰਦੀ ਹੈ। ਗੇਂਦ ਬੁੜਕਦੀ, ਗੇਂਦ ਨੂੰ ਇੱਕ ਵਾਰੀ ਮਾਰੋ ਦਸ ਫੁੱਟ ਤਾਂ ਜਾਂਦੀ ਹੈ। ਇਹ ਜਿੰਨਾ ਮਰਜ਼ੀ ਘੁੱਟ ਲੈਣ, ਉਹ ਫਿਰ ਜਦੋਂ ਫਿਰ ਜ਼ਿਆਦਾ ਘੁੱਟਣਗੇ ਫਿਰ ਇਹਨਾਂ ਦੇ ਗਲ ਤੇ ਗਲਾਂ ਪੈਣੀ ਹੈ, ਪੈਣੀ ਨਹੀਂ ਪੈ ਗਈ ਹੈ। ਹੁਣ ਸਾਂਭਣ ਲਈ ਤਿਆਰ ਹੋ ਜਾਣ। ਮੋਦੀ ਤੇ ਮੇਰੇ ਹਿਸਾਬ ਨਾਲ ਡਬਈ ਫਿਰਦਾ ਮੰਦਿਰ ਦਾ ਉਦਘਾਟਨ ਕਰਨ। ਸਰਕਾਰਾਂ ਦਾ ਕੋਈ ਕੰਮ ਨਹੀਂ ਹੁੰਦਾ ਗੁਰੂ ਘਰ ਬਣਾਉਣੇ, ਮੰਦਿਰ ਬਣਾਉਣੇ, ਮਸਜਿਦ ਬਣਾਉਣੀਆਂ। ਇਸ ਧਰਮਾਂ ਵਾਲੇ ਬੜੇ ਨੇ, ਬੜਾ ਕੁਛ ਸਾਰੇ ਧਰਮਾਂ ਕੋਲ। ਇਹ ਹੁਣ ਹੋਇਆ ਕਿ ਉਲਟ ਹੋ ਗਿਆ, ਉਹ ਮੰਦਿਰ ਬਣਾਉਣ ਡੇ ਤੇ ਰੋਡ ਪੁੱਟਣ ਡੇ ਆ। ਸਰਕਾਰਾਂ ਦੇ ਕੰਮ ਹੁੰਦੇ ਰੋਡ ਬਣਾਉਣੇ, ਇਹ ਰੋਡ ਪੁੱਟਦੇ ਆ। ਤੇ ਜਿੱਦਾਂ ਜਿੱਦਾਂ ਲੋਕਾਂ ਨੇ ਚੜਾਇਆ ਇਹਨਾਂ ਨੂੰ, ਉਦਾਂ ਹੀ ਪਬਲਿਕ ਨੇ ਲਾਹ ਲੈਣਾ ਜੀ। ਹਾਂਜੀ।
ਤੇ ਤੁਸੀਂ ਇੱਥੇ ਦੇ ਵਸਨੀਕ ਹੋ, ਤੁਹਾਡੀ ਬੋਲੀ ਦੱਸਦੀ ਪੁਆਧੀ ਬੈਲਟ ਆ ਤੁਹਾਡੀ।
ਮੈਂ ਹਰਿਆਣੇ ਕੇ ਗਏ ਲੱਗਦਾ। ਹਾਂ, ਇੱਧਰ ਹਰਿਆਣਾ, ਇੱਧਰ ਮੈਂ।
ਤੁਸੀਂ ਤਾਂ ਕਾਫੀ ਇੱਥੇ ਪਰੇਸ਼ਾਨੀ ਹੋਣੀ ਤੁਹਾਨੂੰ ਤਾਂ ਇਹ ਪੁਲ ਦੇ ਬੰਦ ਹੋਣ ਕਰਕੇ, ਹੋਰ ਸ- ਰੋਡ ਹੈਗੇ?
ਪਰੇਸ਼ਾਨੀ तो देखो ही है भी ट्रक वाले ਨੂੰ ਕਿੰਨੀ ਪਰੇਸ਼ਾਨੀ ਹੈ। ਹਮ तो ਚਾਰ ਦਿਨ ਬੈਠ ਜਾਏਂਗੇ ਘਰਾਂ, ਟਰੱਕਾਂ ਵਾਲੇ ਤੋਂ बेचारे ਮਾਰੇ ਗਏ।
ਇਹ ਹੁਣ ਉਹਨਾਂ ਦੀ ਪਰੇਸ਼ਾਨੀ ਦਾ ਜ਼ਿੰਮਾ ਤੁਹਾਡੇ ਸਿਰ ਆ ਕਿ ਸਰਕਾਰ ਸਿਰ ਆ? ਉਹ-
ਸਰਕਾਰ ਕੇ ਸਿਰ ਮਾਨਾ ਬੰਦ ਕਰਿਆ ਕਰਿਆ ਤਾਂ ਸਰਕਾਰ ਨੇ ਬੰਦ, ਮਾਨਾ ਥੋੜੀ ਕਰਿਆ ਬੰਦ ਨਾ, ਇਹ ਤਾਂ ਝੂਠੀ ਬਾਤ ਹੈ।
ਇੱਕ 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 ਗੱਲ ਹੋਰ ਲੱਗਾ ਕਰਨ, ਧਿਆਨ ਨਾਲ ਸੁਣਿਓ। ਅੱਗੇ ਨਾ ਜਦੋਂ ਕਿਸਾਨ ਤੁਰੇ ਸੀਗੇ ਤੇ ਮੈਂ ਸਟੇਜ ਤੋਂ ਬੋਲਿਆ ਸੀ, ਭਾਈ ਘਰ ਨਾ ਬਹੁ, ਵਾਰੀ ਸਾਰਿਆਂ ਦੀ ਆਉਣੀ ਏ, ਇਹਨਾਂ ਜੁੱਤੀਆਂ ਕੱਲੇ ਕੱਲੇ ਨੂੰ ਮਾਰਨੀਆਂ। ਐਤਕੀ ਚੜ੍ਹਦੀ ਕਲਾ 'ਚ ਹੋ ਗਿਆ ਕੰਮ, ਟਰੱਕਾਂ ਵਾਲੇ ਵੀਰ ਸਾਰੇ ਨਾਲ ਆ, ਇਹਨਾਂ ਨੇ ਉਹਨਾਂ ਤੇ ਵੀ ਕਾਨੂੰਨ ਨਵਾਂ ਲਾਤਾ ਹਿੱਟ ਐਂਡ ਰਨ ਦਾ, ਉਹ ਵੀ ਬੰਦਾ ਮਰਨਾ ਅ, ਮਰਨਾ ਦਸ ਲੱਖ ਜੁਰਮਾਨਾ। ਉਹ ਐਤਕੀ ਦੇ ਅੱਗੇ ਨਾਲੋਂ ਦਸ ਗੁਣਾ ਲੋਕ ਜ਼ਿਆਦਾ ਆਉਣੇ ਨੇ। ਜਿਹੜੇ ਕਹਿੰਦੇ ਸੀਗੇ ਇਹਨਾਂ ਨੇ ਗਲਤ ਕੀਤਾ, ਉਹ ਕਹਿੰਦੇ ਸਾਈਡ ਤੇ ਲਾ ਦੇਂਗੇ। ਕੱਲੇ ਪੰਜਾਬ ਦੇ ਨਹੀਂ, ਕੱਲੇ ਪੰਜਾਬ ਦੇ ਨਹੀਂ, ਤੁਸੀਂ ਤਾਮਿਲਨਾਡੂ, ਕਰਨਾਟਕਾ, ਹਰਿਆਣਾ, ਯੂਪੀ, ਕਿਤੇ ਸਾਰੇ ਟਰੱਕਾਂ ਵਾਲਿਆਂ ਨੇ ਸਾਈਡ ਤੇ ਲਾ ਦੇਣੀਆਂ ਗੱਡੀਆਂ, ਇਹ ਲਾਲੇ ਭੁੱਖੇ ਮਰਨਗੇ।
ਜੇ ਮਾਲ ਨਾ ਪਹੁੰਚਿਆ ਦੇ। ਇਹ ਜਿਹੜੇ ਚਿਪਸਾਂ ਖਾਂਦੇ ਨੇ ਨਾ ਕੱਢ ਕੱਢ ਕੇ ਲਿਫਾਫਿਆਂ 'ਚੋਂ, ਇਹ ਮਿਲਣੀਆਂ ਨਹੀਂ। ਆਲੂ ਤੇ ਕਿਸਾਨ ਦਾ ਹੀ ਜਾਂਦਾ ਨਾ। ਚਲੋ ਸਤਿਗੁਰੂ ਕਿਰਪਾ ਕਰੇ ਕਿਤੇ ਪੰਜਾਬ ਵਾਸੀਆਂ ਤੇ ਜਿੰਨੇ ਵੀ ਕਿਸਾਨ ਨੇ ਭਾਰਤ ਦੇ ਵਿੱਚ, ਜੇ ਇੱਕ ਸਾਲ ਫਸਲ ਨਾ ਗਾਉਣ ਇਹਨਾਂ ਦੀਆਂ ਨਾ ਏਸੀ 'ਚ ਚੀਕਾਂ ਵੱਜਣੀਆਂ। ਬੱਬੂ ਮਾਨ ਨੇ ਕੱਲ੍ਹ ਹੀ ਕਿਹਾ ਸੀਗਾ ਵੀ ਏਸੀ 'ਚ ਚੀਕਾਂ ਵੱਜਣ ਜੇ ਇੱਕ ਅੱਧਾ ਸਾਲ ਹੀ ਫਸਲ ਰੋਕ ਲਈਏ। ਇਹ ਜੇ ਸਤਿਗੁਰ ਨੇ ਕਿਤੇ ਮਨ 'ਚ ਵਸਿਆ ਤੇ ਉਹ ਵੀ ਹੋ ਜਾਏਗਾ ਕੰਮ।
ਤਾਂ ਬਿਲਕੁਲ। ਹੁਣ ਇਹ ਤੁਸੀਂ ਕਾਹਦੇ ਲਈ ਟੰਗਿਆ ਵੈਸੇ? ਇਹਦਾ ਮਤਲਬ ਕੀ ਤਾਂ ਬਣਾਇਆ ਵੀ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਇਹਨਾਂ ਦੇ ਟੰਗ?
ਮਤਲਬ ਬਾਕੀ ਵੀ ਸੰਗਤ ਨੂੰ ਹੌਸਲਾ ਕਰਦੇ ਆ, ਦਿੰਨੇ ਹੌਸਲਾ ਵੀ ਦੇ ਦੇ ਕੇ ਕਿਉਂ ਜੇ ਅਸੀਂ ਚੱਕਦੇ, ਸਾਡੇ ਤਾਂ ਜਿਹੜੇ ਨਿਆਣੇ ਸਾਡੇ ਮੋਹਰੇ ਹੋ ਕੇ ਹੋਰ ਵੀ ਚੱਕਣਗੇ ਜਾ ਕੇ। ਜਿੰਨੇ ਉਹ ਸਿੱਟਣ, ਡਰਨਾ ਨਹੀਂ। ਜੋ ਡਰ ਗਿਆ ਸੋ ਮਰ ਗਿਆ, ਜੋ ਖੜ ਕੇ ਨੱਚ ਗਿਆ, ਜੋ ਵਾਹਿਗੁਰੂ ਗੁਰੂ ਨੂੰ ਮਨਜ਼ੂਰ ਆ ਹੋਣਾ ਉਹੀ ਆ। ਬੰਦੇ ਕਹੇ ਬੰਦਾ ਨਹੀਂ ਮਰਦਾ।
ਫੋਰਸਾਂ ਵਿੱਚ ਵੀ ਜਵਾਨ ਉਹ ਉਹ ਭਰਤੀ ਕਰੇ ਹੁੰਦੇ ਆ ਜਿਨ੍ਹਾਂ ਦੇ ਕੱਦ ਕਾਠ ਉੱਚੇ ਹੋਣ, ਜਿਹੜੇ ਤਕੜੇ ਹੋਣ, ਉਹ ਵੀ ਸਾਰੇ ਕਹਿੰਦੇ ਉਦਾਂ ਦੇ ਖੜੇ।
ਜੀ, ਲੜਾਈ ਕੱਦਾਂ ਦਾ ਨਹੀਂ ਹੁੰਦੀ, ਲੜਾਈ ਇੱਥੋਂ ਹੁੰਦੀ ਆ।
ਕਿਹਨਾਂ ਦੇ ਨੇ ਭਾਈ ਤਾਂ ਸਾਡੇ ਹੀ ਨੇ ਜਵਾਕ ਤਾਂ ਸਾਡੇ ਹੀ ਨੇ ਉਹ ਵੀ।
ਚਾਹੇ ਉਹ ਜਵਾਨ ਹੋਵੇ ਜਾਂ ਸੱਠ ਸਾਲ ਦਾ ਬਜ਼ੁਰਗ ਹੋਵੇ, ਚਾਹੇ ਅੱਸੀ ਸਾਲ ਦਾ ਹੋਵੇ। ਤੁਸੀਂ ਬਾਬਾ ਦੀਪ ਸਿੰਘ ਨੂੰ ਦੇ ਲਓ, ਬਾਬਾ ਦੀਪ ਸਿੰਘ ਦਾ ਖੰਡਾ ਇਹਨਾਂ 'ਚ ਕੋਈ ਵੀ ਚੱਕ ਕੇ ਦਿਖਾ ਦੇਵੇ ਤਾਂ ਅਸੀਂ ਮੰਨ ਜਾਵਾਂਗੇ। ਬਾਬਾ ਦੀਪ ਸਿੰਘ ਦਾ ਅਠਾਰਾਂ ਸੌ ਦਾ ਖੰਡਾ ਸੀ, ਜਿਹੜਾ ਖੰਡੇ ਦਾ ਸਿਰ ਲਾਹ ਕੇ ਲੜ ਗਏ ਸੀ। ਇਹ ਤਾਂ ਫੇਰ ਵੀ ਸਿਰਾਂ ਵਾਲੇ ਆ, ਇਹ ਭੁੱਲਦੇ ਆ ਸਾਡੇ ਇਤਿਹਾਸਾਂ ਨੂੰ। ਸਾਡਾ ਦਿੱਤਾ ਹੋਇਆ ਕਿਲਾ ਇਹ ਫੇਰ ਗਹਿਣੇ ਰੱਖਿਆ ਆ।
ਕਿਹੜੇ ਕਿਲੇ ਦੀ ਗੱਲ ਕਰ ਰਹੇ ਹੋ?
ਲਾਲ ਕਿਲਾ ਜੀ, ਲਾਲ ਕਿਲਾ ਅਸੀਂ ਜਿੱਤ ਕੇ ਨਾ ਦਿੱਤਾ ਆ ਬਸ।
ਇੱਕ ਵਾਰ ਫੇਰ ਰੌਲਾ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਕੱਠ ਪੂਰਾ ਹਜੂਮ ਉਸੇ ਪਾਸੇ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਤੁਹਾਨੂੰ ਇਸ ਪਾਸੇ ਦੀ ਵੀ ਦਿਖਾ ਦਿਆਂ ਕਿ ਜਦੋਂ ਵੀ ਕੋਈ ਥੋੜੀ ਬਹੁਤ ਐਕਟੀਵਿਟੀ ਹੁੰਦੀ ਹੈ ਤਾਂ ਇਸ ਪਾਸੇ ਵੱਲੋਂ ਨਾਅਰਿਆਂ ਦੀਆਂ, ਜੈਕਾਰਿਆਂ ਦੀ ਆਵਾਜ਼ਾਂ ਹਵਾ ਦੇ ਵਿੱਚ ਗੂੰਜਦੀਆਂ। ਜੇਸੀਬੀ ਇੱਥੋਂ ਲੰਘ ਕੇ ਫਿਲਹਾਲ ਗਈ ਆ। ਸੋ ਜੇਸੀਬੀ ਜਿੱਥਾਂ ਜਿਸ ਤਰ੍ਹਾਂ ਵੀਰ ਉਹਨਾਂ ਨੇ ਦੱਸਿਆ ਵੀ ਜੋ ਗੋਲਾ ਟੰਗ ਕੇ ਨਾਗਣੀ ਦੇ ਉੱਤੇ ਅਸੀਂ ਹੌਸਲਾ ਦੇ ਰਹੇ ਹਾਂ, ਤਾਂ ਜੇਸੀਬੀ ਲੰਘੀ ਆ, ਉਸ ਦੇ ਨਾਲ ਹੀ ਤੁਸੀਂ ਦੇਖੋ ਕਿ ਕਿੰਨੇ ਲੋਕ ਹੋਰ, ਕਿੰਨੇ ਕਿਸਾਨ ਉਸ ਪਾਸੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਆ। ਇੰਜ ਪ੍ਰਤੀਤ ਹੁੰਦਾ ਜਿਵੇਂ ਹੁਣ ਜੇਸੀਬੀ ਦੇ ਨਾਲ ਹੀ ਇੱਕ ਹੁਕਮ ਦੀ ਉਡੀਕ ਦੇ ਨਾਲ ਹੀ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ।